ਹੈਲੋ।
ਹੈਲੋ।
ਖਾਰਾ ਸਾਹਿਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ, ਕੀ ਹਾਲ ਚਾਲ, ਤੁਸੀਂ ਸੁਣਾਓ, ਠੀਕ ਠਾਕ ਹੋ?
ਬਸ ਵਧੀਆ। ਮੈਨੂੰ ਉਹ ਗਾਣਾ ਯਾਦ ਆਈ ਜਾਂਦਾ ਸੀਗਾ, ਯਾਰ ਤੇਰਾ ਤਿਤਲੀਆਂ ਵਰਗਾ, ਕਦੇ ਇਸ ਫੁੱਲ ਤੇ ਕਦੇ ਉਸ ਫੁੱਲ ਤੇ, ਤੇ ਉਹ ਲੀਡਰਾਂ ਨੂੰ ਵੇਖ ਕੇ ਤੇ ਮਨ 'ਚ ਖਿਆਲ ਆਈ ਜਾਂਦੇ, ਮੈਂ ਕਿਹਾ ਚੱਲ ਖਾਰਾ ਸਾਹਿਬ ਨਾਲ ਗੱਲ ਕਰਦੇ ਆ। ਤੇ ਇਹ ਚੱਕਰ ਕੀ ਬਣੀ ਜਾਂਦਾ ਜੀ, ਲੀਡਰ ਤਾਂ ਭੱਜੇ ਜਾਂਦੇ ਸਾਰੇ।
ਦੇਖੋ, ਗੱਲ ਇਸ ਤਰ੍ਹਾਂ ਹੈ, ਜੋ ਇਹਨਾਂ ਨੇ ਥੋੜੇ ਦਿਨਾਂ 'ਚ ਪਿੱਛੇ ਜੇ ਕੀਤਾ ਲੀਡਰਾਂ ਨੇ, ਇੱਕ ਬੜੀ ਸ਼ਰਮ ਵਾਲੀ ਗੱਲ ਹੈ ਪੰਜਾਬ ਦੇ ਅੰਦਰ।
ਹਾਂਜੀ, ਜੀ।
ਕੋਈ ਵੀ ਕਿਸੇ ਪਾਰਟੀ ਨਾਲ ਵੀ ਅਟੈਚ ਹੈ।
ਹੂੰ।
ਦੇਖੋ, ਕਿਸੇ ਵਕਤ ਅਸੀਂ ਕਹਿੰਦੇ ਸੀ ਕਿ ਪੰਜਾਬ ਦੇ ਲੋਕ ਨੇ ਜਿਹੜੇ ਜ਼ਬਾਨ ਦੇ ਬੜੇ ਪੱਕੇ ਹੁੰਦੇ,
ਹੂੰ।
ਪਰ ਇਹਨਾਂ ਲੋਕਾਂ ਨੇ ਜ਼ਬਾਨ ਕੀ ਆ, ਦੇਖੋ ਤੁਸੀਂ ਫੋਰ ਐਗਜ਼ਾਮਪਲ, ਤੁਸੀਂ ਕੋਈ ਆਮ ਦੇ ਹੋ, ਤੁਸੀਂ ਕੋਈ ਕਾਂਗਰਸ ਦੇ ਹੋ, ਤੁਸੀਂ ਕੋਈ ਕਿਸੇ ਪਾਰਟੀ ਦੇ ਮੈਂਬਰ ਹੋ, ਤਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਸੀ, ਉਸ ਪਾਰਟੀ 'ਚ ਇੰਟਰਸਟ ਰੱਖਿਆ ਸੀ,
ਹੂੰ ਹੂੰ ਜੀ।
ਤੁਸੀਂ ਉਸੇ ਬੇਸ ਤੇ ਜਿੱਤੇ।
ਹੂੰ।
ਹੁਣ ਤੁਸੀਂ ਛਾਲ ਮਾਰੀ, ਬਾਂਦਰ ਵੀ ਨਹੀਂ ਇਸ ਤਰ੍ਹਾਂ ਕਰਦੇ, ਤੁਸੀਂ ਛਾਲ ਮਾਰ ਕੇ ਦੂਜੀ ਪਾਰਟੀ ਚਲੇ ਗਏ। ਤੁਸੀਂ ਲੋਕਾਂ ਨੂੰ ਪੁੱਛਿਆ ਕਿ ਭਾਈ ਇੰਨੇ ਲੱਖ ਮੈਨੂੰ ਵੋਟ ਪਈ ਹੈ, ਮੈਂ ਇੰਨਾ ਟਾਈਮ ਵੇਸਟ ਕੀਤਾ ਤੁਹਾਡਾ ਲੋਕਾਂ ਦਾ,
ਹੂੰ। ਸਹੀ ਗੱਲ ਆ। ਹੂੰ।
ਤੁਸੀਂ ਮੇਰੇ ਮਗਰ ਪੋਸਟਰ ਤੱਕ ਲਾਉਂਦੇ ਰਹੇ, ਤੁਸੀਂ ਜਥੇ ਲੈ ਕੇ ਸਾਰੇ ਮੇਰੇ ਤੇ ਪਿੱਛੇ ਤੁਰਦੇ ਰਹੇ, ਲੋਕ ਮੇਰੇ ਮਗਰ ਤੁਰੇ, ਇਹਨਾਂ ਮੇਰੇ ਮਗਰ ਤੁਸੀਂ ਜਲੂਸ ਜਲਸੇ ਕੱਢੇ ਤੁਸੀਂ, ਕੀ ਇਹਨਾਂ ਦੀ ਡਿਊਟੀ ਨਹੀਂ ਸੀ ਬਣਦੀ ਲੋਕਾਂ ਨੂੰ ਪੁੱਛਣ ਦੀ?
ਹੂੰ। ਸਹੀ ਗੱਲ ਆ।
ਜਦੋਂ ਲੋਕ ਤੁਹਾਨੂੰ ਉੱਥੇ ਫਿੱਟ ਕਰਕੇ ਰਾਜੀ ਸੀ, ਤੁਸੀਂ ਲੋਕਾਂ ਦੇ ਜਿਹੜੀ ਚਾਹਤ ਹੈ, ਲੋਕਾਂ ਦੀ ਇੱਛਾ ਦੇ ਤੁਸੀਂ ਉਲਟ ਜਾ ਰਹੇ।
ਹੂੰ।
ਐਦੂ ਤੇ ਮਾੜੀ ਗੱਲ ਕੀ ਹੋਵੇਗੀ?
ਸਹੀ ਗੱਲ ਆ।
ਜਿਨ੍ਹਾਂ ਨੂੰ ਅਸੀਂ 24 ਘੰਟੇ ਨਿੰਦਨੇ ਆ, ਮੈਨੂੰ ਲੱਗਦਾ ਉਹਨਾਂ 'ਚ ਇੰਨੀ ਗਿਰਾਵਟ ਨਾ ਹੋਵੇ, ਪਰ ਸਾਡੇ ਲੋਕਾਂ ਨੇ ਤਾਂ ਸ਼ਰਮ ਹੀ ਲਾਹ ਛੱਡੀ ਹੈ। ਹੁਣ ਇੱਕ ਤੁਹਾਨੂੰ ਮੈਂ ਐਗਜ਼ਾਮਪਲ ਦੇਵਾਂਗਾ ਜਿਹੜੀ ਸਰਕਾਰਾਂ ਨੂੰ ਬੜੀ ਚੁੱਭਣੀ ਹੈ, ਲੋਕਾਂ ਨੂੰ, ਵੱਡਿਆਂ ਲੋਕਾਂ ਨੂੰ ਬੜੀ ਬੁਰੀ ਲੱਗਦੀ ਹੈ।
ਹੂੰ। ਹੂੰ।
ਦੇਖੋ ਤੁਸੀਂ, ਇਹ ਲੋਕ ਕੋਈ ਤਾਂ ਫੇਸਬੁੱਕ ਤੇ ਆ ਰਿਹਾ 5 ਕਰੋੜ, 20 ਕਰੋੜ, 25 ਕਰੋੜ, ਜਿਵੇਂ ਆਪਾਂ ਸੁਣ ਰਹੇ ਹਾਂ।
ਹਾਂ,
ਇਹ ਲੋਕਾਂ ਦੇ ਕਿਰਦਾਰ ਨੇ ਜਿਹੜੇ ਪੈਸੇ ਲੈ ਕੇ ਵਿਕਦੇ ਨੇ।
ਸਹੀ ਆ।
ਤੇ ਕੋਈ ਵਕਤ ਸੀ ਸਿੱਖਾਂ ਦੇ ਸਿਰਾਂ ਦਾ ਮੁੱਲ ਦੁਸ਼ਮਣ ਪਾਉਂਦਾ ਹੁੰਦਾ ਸੀ। ਅੱਜ ਸਾਡੀ ਦੇਖੋ ਤੁਸੀਂ, ਅੱਜ ਸਾਡੀ ਜ਼ਮੀਰ ਦਾ ਮੁੱਲ ਪੈਂਦਾ ਹੈ, ਉਦੋਂ ਸਾਡੇ ਸਿਰ ਦਾ ਮੁੱਲ ਪੈਂਦਾ ਸੀ।
ਹੂੰ। ਹੂੰ।
ਫਰਕ ਕਿੰਨਾ ਹੋ ਗਿਆ ਦੇਖੋ ਨਾ ਤੁਸੀਂ।
ਬਿਲਕੁਲ ਬਿਲਕੁਲ ਬਿਲਕੁਲ।
ਜ਼ਮੀਰ ਵਿਕਦੀ ਹੈ 5 ਕਰੋੜ, 10 ਕਰੋੜ, 20 ਕਰੋੜ, 25 ਕਰੋੜ।
ਹੂੰ।
ਸਿਰ ਵਿਕਦੇ ਸੀ ਉਦੋਂ 50 ਰੁਪਇਆ 1700 ਕੁਛ ਦੇ ਵਿੱਚ।
ਹੂੰ। ਜਦ ਉਦੋਂ ਦਾ ਜਦ ਉਹੋ ਜਿਹਾ ਰੇਟ ਉਦੋਂ ਦਾ ਵੇਖੀਏ, 50 ਰੁਪਈਏ ਵੀ ਅੱਜ ਦੇ ਕਰੋੜਾਂ ਵਰਗੇ ਸੀ।
ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਜਦੋਂ ਇਹ ਫਤਿਹਗੜ੍ਹ ਸਾਹਿਬ ਜਾਂਦੇ ਨੇ ਤਾਂ ਮੱਥਾ ਕਾਹਦਾ ਟੇਕਣ ਜਾਂਦੇ ਨੇ?
ਹੂੰ। ਹੂੰ।
ਉੱਥੇ ਕੀ ਸਿੱਖਿਆ ਸੀ? ਉਹਨਾਂ ਨੂੰ ਕਿਹਾ ਸੀ ਕਿ ਤੁਹਾਨੂੰ ਰਾਜ ਦੇਵਾਂਗੇ।
ਤੁਸੀਂ ਮਾਲਕ ਹੋਵੋਗੇ, ਬਾਦਸ਼ਾਹ ਹੋਵੋਗੇ। ਉਹਨਾਂ ਨੇ ਜਵਾਬ ਦਿੱਤਾ, ਠੋਕਰ ਮਾਰੀ ਸੀ ਵਜੀਦ ਖਾਨ ਦੇ ਉਸ ਲਫ਼ਜ਼ ਨੂੰ। ਤੇ ਫਿਰ ਆਪਾਂ ਕਰਨ ਕੀ ਜਾਂਦੇ? ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਜਿਨ੍ਹਾਂ ਦੇ ਮੈਂ ਜੇ ਆਪਾਂ ਉਹਨਾਂ ਦਾ ਪਾਸਟ ਵੇਖੀਏ ਜਾਂ ਉਹਨਾਂ ਦਾ ਪਿਛੋਕੜ ਵੇਖੀਏ ਤਾਂ ਕੋਈ ਉਹ ਅਮੀਰ ਆਦਮੀ ਨਹੀਂ ਸੀ।
ਸਹੀ ਆ।
ਦੁਨੀਆ ਦਾ ਕਿਹੜਾ ਲਾਲਚ ਉਹਨਾਂ ਨੂੰ ਨਹੀਂ ਦਿੱਤਾ ਗਿਆ, ਪਰ ਆਪਦੇ ਪੰਜਾਬ ਤੇ ਆਪਦੀ ਕੌਮ ਤੇ ਆਪਦੇ ਉਹਨਾਂ ਲਫ਼ਜ਼ਾਂ ਤੇ ਬੰਦੇ ਪੂਰੇ ਉਤਰੇ। ਇਹਨਾਂ ਲੋਕਾਂ ਨੂੰ ਤੁਸੀਂ ਕੀ ਕਹੋਗੇ? ਇਹ ਕੱਲ ਨੂੰ ਤੁਹਾਡੇ ਅੱਗੇ ਆ ਕੇ ਤੁਹਾਡੇ ਲਈ ਲੋਕ ਲੜਨਗੇ, ਇਹ ਕੱਲ ਨੂੰ ਪ੍ਰੋਟੈਸਟ ਕਰਨਗੇ ਤੁਹਾਡੀ ਖਾਤਰ, ਇਹ ਤੁਹਾਡੀਆਂ ਮੰਗਾਂ ਲੈਣ ਜਾਣ ਕਰਨਗੇ। ਜਿਨ੍ਹਾਂ ਨੂੰ ਜਦੋਂ ਮਰਜ਼ੀ ਕੋਈ ਬੁਰਕੀ ਸੁੱਟ ਦਿਆ ਕਰੇਗਾ, ਇਹ ਬੁਰਕੀ ਲੈਣ ਮੂੰਹ 'ਚ ਪਾ ਕੇ ਭੱਜ ਜਾਣ ਕਰਨਗੇ।
ਸਹੀ।
ਐਦੂੰ ਉੱਤੇ ਮਾੜਾ ਟਾਈਮ ਪੰਜਾਬ ਦੇ ਉੱਪਰ ਸ਼ਾਇਦ ਨਾ ਆਇਆ ਹੋਵੇ ਤੇ ਨਾ ਹੀ ਮੇਰੇ ਦੇਖਣ 'ਚ ਐਡਾ ਮਾੜਾ ਟਾਈਮ ਆਉਣਾ ਪੰਜਾਬ ਦੇ ਉੱਪਰ। ਦੇਖੋ, ਹਮਲੇ ਹੁੰਦੇ ਨੇ, ਹਮਲੇ ਸ਼ੁਰੂ ਤੋਂ ਹੁੰਦੇ ਆਏ ਨੇ, ਲੋਕ ਮਰਦੇ ਗਏ, ਮਰੇ ਨੇ, ਪਰ ਜ਼ਮੀਰਾਂ ਨਹੀਂ ਸੀ ਮਰੀਆਂ ਜਿਵੇਂ ਇਸ ਵਾਰ ਲੋਕਾਂ ਦੀਆਂ ਮਰ ਰਹੀਆਂ। ਯਾਰ ਅੱਜ ਤੁਸੀਂ ਇਸ ਪਾਰਟੀ 'ਚੋਂ, ਕੱਲ ਕਿਸੇ 'ਚੋਂ, ਪਰਸੋਂ ਕਿਸੇ 'ਚੋਂ। ਪੱਗ ਦਾ ਇੱਕ ਤੁਸੀਂ ਮਜ਼ਾਕ ਬਣਾ ਕੇ ਰੱਖ ਦਿੱਤਾ ਯਾਰ ਪੰਜਾਬ ਦੇ ਅੰਦਰ।
ਹੂੰ ਹੂੰ ਹੂੰ
ਦੂਜੇ ਧਰਮ ਬਾਰੇ ਮੈਂ ਗੱਲ ਨਹੀਂ ਕਰਨੀ ਚਾਹੁੰਦਾ, ਪਰ ਪੱਗਾਂ ਵਾਲਿਆਂ ਨੇ ਤਾਂ ਸ਼ਰਮ ਹੀ ਲਾਹਤੀ ਐ ਇਸ ਵਾਰ ਯਾਰ।
ਸਹੀ ਆ।
ਦੇਖੋ, ਮੈਂ ਉਹੀ ਫੇਰ ਕਰੂੰਗਾ ਕਿ ਕਿੱਥੇ ਸਿਰ ਦਾ ਮੁੱਲ ਤੇ ਕਿੱਥੇ ਜ਼ਮੀਰ ਦਾ ਮੁੱਲ।
ਹੂੰ ਹੂੰ ਹੂੰ
ਲਾਹਨਤ ਹੈ ਯਾਰ ਇਹੋ ਜਿਹੇ
ਮੈਂ ਨਾ ਉਹ ਲੀਡਰ ਦੀ ਇੰਟਰਵਿਊ ਸੁਣੀ ਜਾਂਦਾ ਸੀ ਲੁਧਿਆਣੇ ਵਾਲੇ ਦੀ, ਜਿਹੜਾ ਗਿਆ ਹੈ, ਉਹ ਕਹਿੰਦਾ ਕਿ 10 ਸਾਲ ਪਿਛਲੇ ਜਿਹੜੇ ਸੀ ਉਹ ਆਂਹਦੇ ਵੀ ਮੋਦੀ ਦੀ ਸਰਕਾਰ ਰਹੀ, ਅਸੀਂ ਕੰਮ ਕਰਕੇ ਦੇਣੇ ਚਾਹੁੰਦੇ ਸੀ ਲੋਕਾਂ ਦੇ, ਪਰ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਦੀ ਹੀ ਆਉਣੀ ਆ, ਤੇ ਤਾਂ ਕਰਕੇ ਮੈਂ ਉੱਧਰ ਗਿਆ ਚਲਾਂ। ਤੇ ਮੈਂ ਉਹਦੇ ਇੱਕ ਸਾਥੀ ਲੀਡਰ ਨੂੰ ਹੀ ਪੁੱਛ ਲਿਆ, ਮੈਂ ਕਿਹਾ ਵੀ ਭਾਈ ਉਹ ਤਾਂ ਇਸ ਤਰ੍ਹਾਂ ਕਰਕੇ ਉੱਧਰ ਗਿਆ ਚਲੇ, ਉਹ ਆਂਹਦਾ ਵੀ ਨਾ ਤਾਂ ਇਹ ਐਮਪੀ ਨਹੀਂ ਬਣਦਾ, ਆਂਹਦਾ ਜਿਹੜਾ ਆਂਹਦਾ ਨਾ ਉਹਦੀ ਸਰਕਾਰ ਆਉਣੀ ਹੈ, ਐਮਪੀ ਜਿੱਤ ਕੇ ਵਿਖਾ ਦੇ। ਆਂਹਦਾ ਕਿਉਂਕਿ ਇਹ ਲੋਕਾਂ ਦੇ ਜ਼ਮੀਰ ਆਪਦੇ ਨੇ ਤਾਂ ਲੋਕਾਂ ਦੀ ਜ਼ਮੀਰ ਵੇਚ ਗਏ ਨਾ, ਲੋਕਾਂ ਨੇ ਵੋਟਾਂ ਪਾਈਆਂ, ਇਹ ਗਾਂਹ ਗਏ ਚਲੇ। ਹਾਂ, ਤੇ ਉਹ ਕਹਿੰਦਾ ਵੀ ਐਮਪੀ ਕਿੱਥੋਂ ਬਣ ਜੂ? ਕਾਂਗਰਸੀ ਲੀਡਰ ਨੇ ਗੱਲ ਕਹੀ।
ਬਿਲਕੁਲ, ਮੇਰੀ ਗੱਲ ਸੁਣ ਲਓ। ਫੋਰ ਐਗਜ਼ਾਮਪਲ, ਮੈਂ ਕਿਸੇ ਪਾਰਟੀ ਦਾ ਮੈਂਬਰ ਹਾਂ, ਮੈਂ ਬੰਦਾ ਹਾਂ, ਮੈਂ ਤੁਹਾਨੂੰ ਵੋਟ ਉਸ ਕਰਕੇ ਪਾਈ ਸੀ।
ਸਹੀ ਆ।
ਕਿ ਤੁਸੀਂ ਉੱਥੇ ਵੋਟ ਪਾਉਂਗਾ ਮੈਂ, ਤੁਸੀਂ ਲੱਖਾਂ ਹਜ਼ਾਰਾਂ ਲੋਕਾਂ ਦੇ ਤੁਸੀਂ ਜਿਹੜੀ ਤੁਹਾਨੂੰ ਵੋਟ ਪਾਈ ਹੈ, ਤੁਸੀਂ ਉਹਨੂੰ ਥੱਲੇ ਪੈਰਾਂ ਥੱਲੇ ਮਲ ਕੇ ਰੱਖਤਾ ਹੈ। ਫਿਰ ਮੈਂ ਇੱਕ ਲਫ਼ਜ਼ ਹੋਰ ਕਹੂੰਗਾ, ਤੁਹਾਡੇ ਨਾਲ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਹਜ਼ਾਰਾਂ ਕਰੋੜਾਂ ਗੁਣਾ ਤੁਹਾਡੇ ਨਾਲੋਂ ਚੰਗਾ। ਯਾਰ ਉਹ ਬੰਦਾ ਪਿਛਲੇ 40 ਸਾਲ ਤੋਂ ਇੱਕ ਥਾਂ ਤੇ ਤੁਰਿਆ ਤਾਂ ਆਉਂਦਾ ਹੈ ਨਾ,
ਇੱਕੋ ਮਿਸ਼ਨ ਲੈ ਕੇ ਇੱਕੇ ਥਾਂ ਤੇ ਅੜਿਆ ਹੋਇਆ,
ਇੱਕੋ ਮਿਸ਼ਨ ਹੈ, ਇੱਕੋ ਉਹਦੀ ਆਵਾਜ਼ ਹੈ। ਯਾਰ ਅੱਜ ਪੰਜਾਬ ਲਈ ਚੱਲਦਾ ਤਾਂ ਹੈ ਨਾ ਉਹ, ਆਪਦੀ ਕੌਮ ਦੀ ਗੱਲ ਤਾਂ ਕਰਦਾ, ਵਿਕ ਤਾਂ ਵੀ ਸਕਦਾ ਹੈ, ਪਰ ਵਿਕਿਆ ਨਹੀਂ।
ਇਹ ਕਹਿੰਦੇ ਕਿ ਆਉਣ ਵਾਲੇ ਸਮੇਂ 'ਚ ਤਾਂ ਕਾਫੀ ਲੀਡਰ ਜਿਹੜੇ ਉਹ ਲੈ ਕੇ ਜਾ ਰਹੀ ਆ ਬੀਜੇਪੀ ਨੇ ਵੀ ਕਹਿਤਾ ਵੀ ਬੜੇ ਵੱਡੇ ਵੱਡੇ ਬੱਬਰ ਸ਼ੇਰ ਲੈ ਕੇ ਜਾਣੇ ਤੁਹਾਡੇ।
ਦੇਖੋ, ਮੈਂ ਕਹਿੰਦਾ ਕੋਈ ਵੀ ਕਿਸੇ ਪਾਰਟੀ ਚੋਂ ਦੂਜੇ ਪਾਸੇ ਜਾਵੇ, ਪਰ ਮੇਰੇ ਦੇਖਣ 'ਚ ਲੋਕਾਂ ਨੂੰ ਇਹਨਾਂ ਨੂੰ ਛਿੱਤਰ ਮਾਰ ਕੇ ਕੋਈ ਵੋਟ ਨਹੀਂ ਪਾਉਣੀ ਚਾਹੀਦੀ। ਯਾਰ ਤੁਸੀਂ ਮਜ਼ਾਕ ਬਣਾਇਆ, ਤੁਹਾਡਾ ਜੀ ਕਰੇ ਅਸੀਂ ਉੱਥੇ ਖੜ ਗਏ, ਤੁਸੀਂ ਸਾਨੂੰ ਵੋਟਾਂ ਪਾ ਦਿਓ, ਤੁਹਾਡਾ ਜੀ ਕਰੇ ਅਸੀਂ ਇੱਧਰ ਚੱਲੇ ਹਾਂ, ਅੱਜ ਇਹਨੂੰ ਵੋਟਾਂ ਪਾ ਦਿਓ। ਤੁਸੀਂ ਤਾਂ ਸਾਨੂੰ ਇੱਕ ਨੌਕਰ ਤੋਂ ਵੀ ਥੱਲੇ ਕਰਤਾ ਯਾਰ ਚੁੱਕ ਕੇ। ਇਸ ਟਾਈਮ ਤੇ ਪੰਜਾਬ ਦੀ ਪਬਲਿਕ ਦੀ ਕੀ ਹੈਸੀਅਤ ਇਹਨਾਂ ਦੀ ਨਿਗਾਹ ਦੇ ਅੰਦਰ? ਇੱਕ ਜਾਨਵਰ ਤੋਂ ਵੀ ਮਾੜੀ ਹੈ। ਇਹਨਾਂ ਦਾ ਕੀ ਹੈ, ਜਿੱਧਰ ਜੋ ਕਹਾਂਗੇ ਪੂਛ ਮਾਰ ਕੇ ਪੰਜਾਬ ਦੇ ਲੋਕ ਮਗਰ ਤੁਰੇ ਫਿਰਨਗੇ।
ਜੇ ਲੋਕ
ਪਰ ਮੈਂ ਕਹੂੰਗਾ ਕਿਸੇ ਵੀ ਪਾਰਟੀ ਦਾ ਬੰਦਾ ਹੈ, ਜਿਹੜਾ ਬੰਦਾ ਆਪਦੀ ਪਾਰਟੀ ਜਾਂ ਲੋਕਾਂ ਨੂੰ, ਪਾਰਟੀ ਨੂੰ ਛੱਡੋ, ਜਿੱਥੇ ਲੋਕਾਂ ਨੇ ਖਿਲਾਰਿਆ ਸੀ, ਲੋਕਾਂ ਦੇ ਕਹਿਣ ਤੋਂ ਪਾਸੇ, ਬਿਨਾਂ ਪੁੱਛੇ ਤੋਂ ਪਾਸੇ ਭੱਜਾ ਹੈ, ਯਾਰ ਉਹਨੂੰ ਪੰਜਾਬ 'ਚ ਸਾਹ ਨਾ ਲੈਣ ਦਿਓ, ਉਹਨੂੰ ਪੰਜਾਬ 'ਚ ਖਲੋਣ ਨਾ ਦਿਓ, ਉਹਨੂੰ ਪੰਜਾਬ 'ਚ ਵੋਟ ਨਾ ਪਾਉਣ ਦਿਓ ਉਸ ਬੰਦੇ। ਉਹਨੇ ਆਪਦੀ ਜ਼ਮੀਰ ਵੇਚੀ ਹੈ, ਨਾਲ ਸਾਨੂੰ ਉਹਨੇ ਵੇਚਿਆ ਉਹਨੇ ਬੰਦੇ ਨੇ। ਸੋ ਸਾਡੀਆਂ ਡਿਊਟੀਆਂ ਵੀ ਬਣਦੀਆਂ ਨੇ।
ਨਹੀਂ, ਲੋਕ ਘੇਰਨਗੇ ਫਿਰ ਇਹਨਾਂ ਨੂੰ?
ਜੇ ਅਸੀਂ ਝਗੜਾ ਕੋਈ ਝੰਡੇ ਚੁੱਕੀ ਫਿਰਨਾ, ਫਿਰ ਤਾਂ ਗੱਲ ਹੀ ਖਤਮ ਹੈ। ਹਾਂਜੀ,
ਲੋਕ ਘੇਰਨਗੇ ਫਿਰ ਇਹਨਾਂ ਨੂੰ?
ਦੇਖੋ ਫਰਜ਼ ਤਾਂ ਬਣਦਾ ਹੈ।
ਹੂੰ।
ਘੇਰਨ ਦਾ ਮਤਲਬ ਸਵਾਲ ਪੁੱਛਣਾ ਹੈ, ਵੋਟ ਨਹੀਂ ਪਾਉਣੀ ਚਾਹੀਦੀ।
ਹੂੰ।
ਕਿ ਤੈਨੂੰ ਮੈਂ ਕਿਹਾ ਸੀ ਕਿ ਦੂਜੀ ਪਾਰਟੀ ਜਾ,
ਹੂੰ।
ਤੈਨੂੰ ਪਹਿਲਾਂ ਵੋਟ ਪਾਈ, ਤੂੰ ਉਹਨੂੰ ਕਿਉਂ ਉਹਨੂੰ ਵੋਟ ਨੂੰ ਖਰਾਬ ਕੀਤਾ, ਤੂੰ ਕਿਉਂ ਬੇੜਾ ਗਰਕ ਕੀਤਾ?
ਹੂੰ। ਹੂੰ।
ਠੀਕ ਹੈ ਨਾ, ਜਿਹੜੀ ਪਾਰਟੀ ਨੂੰ ਅਸੀਂ ਪੰਜਾਬ 'ਚ ਪਸੰਦ ਨਹੀਂ ਕਰਦੇ, ਤੂੰ ਉਹਨੂੰ ਲੈ ਕੇ ਆ ਰਿਹਾ।
ਹੂੰ।
ਅਜੇ ਹੁਣੇ ਪੰਜਾਬ ਦੇ ਉੱਪਰ ਹਮਲਾ ਹੋਇਆ ਹੈ, ਬਾਰਡਰ ਦੇ ਉੱਪਰ ਇੱਕ ਮੁੰਡਾ ਗੋਲੀ ਨਾਲ ਮਾਰ ਦਿੱਤਾ ਗਿਆ।
ਹੂੰ।
ਤੁਹਾਨੂੰ ਸ਼ਰਮ ਆਈ ਕੋਈ ਤੁਹਾਡੇ ਲੀਡਰਾਂ ਨੂੰ?
ਹੂੰ।
ਯਾਰ ਹਮਲੇ ਹੁੰਦੇ ਆਏ ਨੇ, ਬੰਦੇ ਮਰਦੇ ਆਏ ਨੇ, ਪਰ ਯਾਰ ਇਸ ਤਰ੍ਹਾਂ ਪੰਜਾਬ ਨੇ ਸਰੈਂਡਰ ਕਰ ਦੇਣਾ ਸੀ। ਯਾਰ ਲਾਹਨਤ ਹੈ ਵਾਕਿਆ ਹੀ। ਇੱਕ ਫਿਰ ਉਹੀ ਗੱਲ ਆਉਂਦੀ ਹੈ, ਮਹਾਰਾਜਾ ਤੇਰੇ ਬਿਨਾਂ ਤਾਂ ਜ਼ਮੀਰ ਕਿਸੇ ਦੀ ਹੈ ਹੀ ਨਹੀਂ ਯਾਰ।
ਹੂੰ।
ਅੰਗਰੇਜ਼ਾਂ ਦੇ ਅੱਗੇ ਵੀ ਸਰੈਂਡਰ ਐਸੇ ਤਰ੍ਹਾਂ ਹੀ ਕੀਤਾ ਸੀ, ਇੱਥੋਂ ਦੇ ਲੋਕਾਂ ਨੇ ਕੀਤਾ ਸੀ, ਇੱਥੋਂ ਦੇ ਰਾਜਿਆਂ ਮਹਾਰਾਜਿਆਂ ਨੇ ਸਰੈਂਡਰ ਕਰਤਾ ਸੀ ਅੰਗਰੇਜ਼ਾਂ ਦੇ ਸਾਹਮਣੇ।
ਹੂੰ।
ਇਸ ਤਰ੍ਹਾਂ ਹੀ ਆਪਣੀਆਂ ਜ਼ਮੀਰਾਂ ਵੇਚ ਦਿੱਤੀਆਂ ਗਈਆਂ ਸੀ ਇਹਨਾਂ ਲੋਕਾਂ ਨੂੰ।
ਇਹ ਕਹਿੰਦੇ ਕਿ ਆ ਇਲੈਕਸ਼ਨ ਤੋਂ ਬਾਅਦ ਹੋ ਸਕਦਾ ਵਿਸਾਖੀ ਤੱਕ ਹੀ ਇੱਕ ਵੱਡਾ ਧਮਾਕਾ ਹੋ ਜੇ। ਮਾਲਵੇ ਦੇ ਕਹਿੰਦੇ 35-40 ਐਮਐਲਏ ਉਹਨਾਂ ਦੀ ਲਿਸਟ ਦੇ ਵਿੱਚ ਹੈਗੇ, ਉਹ ਕਹਿੰਦੇ ਵੀ ਇੱਧਰ ਚਲੇ ਜਾਣੇ ਆ ਸਾਰੇ।
ਦੇਖੋ, ਲੋਕਾਂ ਨੂੰ ਬੜੀ ਖੁਸ਼ੀ ਹੋਈ ਸੀ ਵੀ ਯਾਰ ਗਰੀਬ ਘਰ ਦੇ ਬੰਦੇ ਅੱਗੇ ਆਏ ਨੇ।
ਹਾਂ, ਸਹੀ ਹੈ, ਆਮ ਘਰਾਂ ਦੀ ਗੱਲ ਜਦੋਂ ਚੱਲੀ ਸੀ।
ਤੇ ਅੱਜ ਮੈਨੂੰ ਸੱਜਣ ਮਿੱਤਰ ਕਹਿੰਦਾ, ਇੱਕ ਸੱਜਣ ਮਿੱਤਰ ਦੀ ਗੱਲ ਮੈਨੂੰ ਬੜੀ ਚੁੱਭਵੀਂ ਲੱਗੀ। ਉਹ ਕਹਿੰਦਾ ਜੀ ਗਰੀਬ ਨੇ ਵਿਚਾਰੇ ਤਾਂ ਹੀ ਪੈਸੇ ਕਮਾਉਂਦੇ ਨੇ। ਮੈਂ ਕਿਹਾ ਯਾਰ ਗੱਲ ਗਰੀਬੀ ਦੀ ਨਹੀਂ, ਸੰਤਾਂ ਨੂੰ ਵੇਖ ਲਓ ਨਾ ਤੁਸੀਂ।
ਹਾਂ,
ਯਾਰ ਉਹ ਕਿੱਡੇ ਕੁ ਅਮੀਰ ਲੋਕ ਸੀ।
ਸਹੀ।
ਇਹ ਉਹ ਤਾਂ ਇੱਕ ਥੱਲੇ ਲੜਾਈ ਕਰ ਰਹੇ ਨੇ, ਇਹ ਇੱਕ ਐਮਐਲਏ ਦੀ ਕਾਰ ਲੈ ਕੇ ਤੇ ਸਟੇਟਸ ਲੈ ਕੇ ਤੁਰ ਰਹੇ ਨੇ ਯਾਰ। ਇਹ ਤਾਂ ਵੀ ਜ਼ਮੀਰ ਰੁਕੀ ਨਹੀਂ ਇਹਨਾਂ ਦੀ।
ਹਾਂ।
ਉਹ ਆਦਮੀ ਆਪਦੇ ਹੱਕਾਂ ਦੇ ਲਈ ਜਾਨ ਦੇ ਰਹੇ ਨੇ, ਪੰਜਾਬ ਦੇ ਅੰਦਰ ਪੰਜਾਬ ਦੇ ਲਈ ਜਾਨ ਦੇ ਰਹੇ ਨੇ।
ਇਹ ਲੋਕ ਰਾਜ ਤੇ ਬਹਿ ਕੇ ਵੀ ਜ਼ਮੀਰ ਵੇਚ ਰਹੇ ਨੇ ਆਪਦੀ।
ਨਾਲੇ ਛੋਟੇ ਮੋਟੇ
ਇਹ
ਹੂੰ
ਅਜੂ ਤੋਂ ਮਾੜਾ ਕੀ ਹੋਵੇਗਾ?
ਹੂੰ ਹੂੰ ਹੂੰ
ਸੋ ਮੇਰੇ ਦੇਖੇ ਤਾਂ ਪੰਜਾਬ ਦੇ ਲੋਕਾਂ ਨੂੰ ਇਹਨਾਂ ਲੋਕਾਂ ਦੇ ਚਿਹਰੇ ਆਪਦੇ ਮਨ 'ਚ ਰੱਖ ਲਓ, ਇਹਨਾਂ ਨੂੰ ਜ਼ਿੰਦਗੀ 'ਚ ਮੂੰਹ ਨਾ ਲਾਇਆ। ਇਹ ਬੰਦੇ ਨੇ ਯਾਰ, ਮੈਂ ਕਹਿੰਦਾ ਸਰਦਾਰ ਜਗਮੀਤ ਸਿੰਘ, ਤੁਸੀਂ ਇਹਨਾਂ ਨੂੰ ਕਿਤੇ ਭੇਜਿਆ, ਤੁਹਾਡੇ ਲਈ ਗਏ ਨੇ, ਇਹਨਾਂ ਨੂੰ ਕੀ ਬੰਦਾ ਬੁਰਕੀ ਸੁੱਟ ਦਿੰਦਾ ਹੈ ਤੇ ਤੁਹਾਨੂੰ ਕਤਲ, ਤੁਹਾਨੂੰ ਜ਼ਹਿਰ ਦੇ ਦੇਣਗੇ।
ਹੂੰ ਬਿਲਕੁਲ, ਜਿਹੜੇ ਦੇ ਹਾਲਾਤ ਹੋ ਗਏ ਇਸ ਹਿਸਾਬ ਨਾਲ ਤਾਂ ਕੁਝ ਵੀ ਹੋ ਸਕਦਾ।
ਦੇਖੋ, ਇਹ ਤਾਂ 10-20 ਕਰੋੜ ਦੀ ਮਾਰ ਹੈ ਨਾ, ਇਹਨਾਂ ਨੂੰ 100 ਕਰੋੜ ਦੇ ਦਿਓ, ਰਾਤ ਨੂੰ ਪਾਣੀ 'ਚ ਜ਼ਹਿਰ ਪਾ ਦਿਓ। ਇਹ ਏਡੇ ਮਾੜੇ ਬੰਦੇ ਨੇ, ਇਹਦਾ ਟੈਂਕੀਆਂ ਜ਼ਹਿਰ ਪਾ ਆਉਣਗੇ ਬੰਦੇ ਇਹੋ ਜਿਹੇ।
ਹੂੰ
ਜਿਹੜਾ ਬੰਦਾ ਸਰਦਾਰ ਸਾਹਿਬ ਇੱਕ ਵਾਰ ਵਿਕ ਗਿਆ, ਚਾਹੇ ਉਹ ਰੁਪਈਏ ਤੇ ਵਿਕਿਆ, ਚਾਹੇ 100 ਕਰੋੜ ਤੇ ਵਿਕਿਆ ਹੈ, ਉਹਦੀ ਤਸੱਲੀ ਨਹੀਂ ਹੁੰਦੀ ਮੁੜ ਕੇ ਜ਼ਿੰਦਗੀ ਦੇ ਵਿੱਚ।
ਹੂੰ ਇਹ ਕਹਿੰਦੇ
ਉਹ ਆਦਮੀ ਕਦੋਂ ਵੀ ਤੁਹਾਨੂੰ ਧੋਖਾ ਦੇ ਕੇ ਤੁਹਾਨੂੰ ਮਾਰ ਸਕਦਾ ਬੰਦਾ।
ਖਾਰਾ ਸਾਹਿਬ, ਇਹ ਕਹਿੰਦੇ ਕਿ ਹਲਚਲ ਜ਼ਿਆਦਾ ਪੰਜਾਬ ਦੇ ਵਿੱਚ ਹੀ ਚੱਲ ਰਹੀ ਆ, ਬਾਹਰਲੇ ਸੂਬਿਆਂ ਸਾਬਿਆਂ 'ਚ ਇੰਨਾ ਕੁਝ ਨਹੀਂ ਹੈਗਾ ਗਾ, ਇੱਥੇ ਹੀ ਜ਼ਿਆਦਾ ਜ਼ੋਰ ਲੱਗਿਆ ਹੋਇਆ, ਚਾਹੇ ਤਾਂ ਉਹ ਈਡੀ ਦੇ ਜ਼ਰੀਏ ਕਿਸੇ ਨੂੰ ਦਬਾਉਣ ਦੀ ਗੱਲ ਹੋਵੇ, ਚਾਹੇ ਉਹ ਲੀਡਰਾਂ ਨੂੰ ਡਰਾ ਧਮਕਾ ਕੇ ਨਾਲ ਜੋੜਨ ਦੀ, ਚਾਹੇ ਲਾਲਚ ਦੇ ਕੇ ਜਾਂ ਕਿਸੇ ਵੀ ਵੱਸ ਉਹਨਾਂ ਨੇ ਆਪਦੇ ਨਾਲ ਜੋੜਨ ਦੀ ਗੱਲ ਕੀਤੀ ਹੈ, ਵੀ ਪੰਜਾਬ ਦੇ ਵਿੱਚ ਇੱਕ ਹਊਆ ਕ੍ਰੀਏਟ ਕੀਤਾ ਜਾ ਰਿਹਾ।
ਮੈਂ ਕਹਿੰਦਾ
ਇਹ ਹਊਆ ਕੋਈ ਤੇ ਇਹ ਗੱਲ ਕਹਿੰਦੇ ਨੇ ਕਿ ਆਉਣ ਵਾਲਾ ਬੜਾ ਸਮਾਂ ਭਿਆਨਕ ਹੋ ਸਕਦਾ। ਕਈ ਲੋਕ ਇਹ ਵੀ ਗੱਲ ਕਹਿੰਦੇ, ਜਿਹੜੇ ਬੀਜੇਪੀ ਪੱਖ ਦੇ ਨਾਲ ਸੋਚ ਰੱਖਦੇ, ਉਹ ਕਹਿੰਦੇ ਕਿ ਨਹੀਂ, ਸਿੱਖਾਂ ਲਈ ਫਾਇਦੇ ਦੀ ਗੱਲ ਹੋਵੇਗੀ।
ਦੇਖੋ, ਮੈਂ ਤਾਂ ਤੁਹਾਨੂੰ ਇੰਨੀ ਗੱਲ ਕਹਿਣਾ, ਮੈਂ ਤੁਹਾਨੂੰ ਉਹੀ ਫਿਰ ਗੱਲ ਦੁਹਰਾਉਣਾ, ਜਿਹੜਾ ਬੰਦਾ ਵਿਕਿਆ ਨਾ, ਇੱਕ ਵਾਰ ਵਿਕਿਆ, ਉਹਦੀ ਜ਼ਿੰਦਗੀ ਤਸੱਲੀ ਨਹੀਂ ਹੁੰਦੀ ਹੁੰਦੀ।
ਹੂੰ
ਉਹ ਜੋ ਮਰਜ਼ੀ ਜ਼ਿੰਦਗੀ 'ਚ ਕਰ ਸਕਦਾ ਹੈ।
ਹੂੰ ਹੂੰ
ਬਾਕੀ ਸਿੱਖਾਂ ਦੇ ਨਾਲ ਅੱਜ ਤੱਕ ਨਾ ਤਾਂ ਸਹੀ ਹੋਇਆ ਤੇ ਨਾ ਹੋਣਾ ਹੈ।
ਹੂੰ
ਜਦੋਂ ਸਿੱਖਾਂ ਦੇ ਜਿਹੜੇ ਲੀਡਰ ਨੇ, ਜਿਨ੍ਹਾਂ ਨੂੰ ਜਰਨੈਲ ਬਣਾਇਆ ਤੁਸੀਂ, ਉਹੀ ਕਦਮ ਕਦਮ ਤੇ ਅਹੁਦਿਆਂ ਦੇ ਲਾਲਚ 'ਚ ਵਿਕ ਜਾਣਗੇ। ਕੱਲ ਨੂੰ ਕੋਈ ਬਾਹਰਲੀ ਕੰਟਰੀ ਆ ਕੇ ਕਹਿ ਦੇਗੇ ਇੰਨੇ ਪੈਸੇ ਚੁੱਕ,
ਹੂੰ ਹੂੰ
ਇੰਨੇ ਬੰਦਿਆਂ ਨੂੰ ਮਾਰ ਦੇਣਗੇ।
ਹੂੰ
ਇਹਨਾਂ ਦੀ ਤਾਂ ਕੋਈ ਤਸੱਲੀ ਨਹੀਂ ਇਹਨਾਂ ਲੋਕਾਂ ਦੀ।
ਹੂੰ
ਇਹੋ ਜਿਹੇ ਬੰਦਿਆਂ ਨੂੰ ਤਾਂ ਮੇਰੇ ਦੇਖਣ 'ਚ ਪੁਰਾਣੇ ਜ਼ਮਾਨੇ ਦੇ ਅੰਦਰ ਕੋਈ ਰਾਜੇ ਮਹਾਰਾਜੇ ਨਾ ਇਹੋ ਜਿਹੇ ਬੰਦਿਆਂ ਤਾਂ ਫੌਜ 'ਚ ਭਰਤੀ ਨਹੀਂ ਸੀ ਕਰਦੇ ਇਹੋ ਜਿਹੇ ਬੰਦਿਆਂ ਨੂੰ ਤਾਂ, ਕਿਉਂਕਿ ਇਹ ਬੰਦੇ ਦੋਗਲੇ ਨੇ, ਇਹ ਕਿਸੇ ਨੂੰ ਮਾਰ ਸਕਦੇ ਨੇ, ਇਹ ਪੈਸੇ ਲਈ ਜੋ ਮਰਜ਼ੀ ਕਰ ਸਕਦੇ ਨੇ।
ਹੂੰ ਹੂੰ ਉਹ ਹੁਣ ਉਹ ਜਿਹੜੇ ਉਹਨਾਂ ਦੇ ਪੱਖ ਦੇ ਬੰਦੇ, ਉਹ ਕਹਿੰਦੇ ਕਿ ਜੇ ਤਾਂ ਅਕਾਲੀ ਤੇ ਬੀਜੇਪੀ ਦਾ ਸਮਝੌਤਾ ਹੋ ਜਾਂਦਾ ਫਿਰ ਇਹ ਸਾਰਾ ਕੁਝ ਚੰਗਾ ਸੀ, ਜੇ ਉਹਨਾਂ ਦਾ ਸਮਝੌਤਾ ਨਹੀਂ ਹੋਇਆ, ਇਕੱਲੇ ਬੀਜੇਪੀ ਜੇ ਪੰਜਾਬ ਦੇ ਵਿੱਚ ਐਂਟਰੀ ਕਰਕੇ ਜਿਹੜਾ ਕੁਝ ਕਰ ਰਹੀ ਆ, ਫਿਰ ਬੀਜੇਪੀ ਮਾੜੀ ਕਿਵੇਂ ਹੋ ਸਕਦੀ ਹੈ?
ਸੋ ਹਾਂਜੀ, ਨਹੀਂ, ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਨਾ ਤਾਂ ਮੈਂ ਅਕਾਲੀ ਦਲ ਨੂੰ ਪਸੰਦ ਕਰਦਾ, ਨਾ ਮੈਂ ਕਿਸੇ ਹੋਰ, ਮੇਰਾ ਕਿਸੇ ਪਾਰਟੀ ਨਾਲ ਕੋਈ ਲਿੰਕ ਨਹੀਂ।
ਹੂੰ
ਪਰ ਮੈਨੂੰ ਅੱਜ ਦੁੱਖ ਉਦੋਂ ਹੋਇਆ ਜਦੋਂ ਲੀਡਰ ਵਿਕਦੇ ਨੇ।
ਹੂੰ
ਯਾਰ ਗੱਲ ਆਪਦੀ, ਜਦੋਂ ਤੁਹਾਡਾ ਮੁੱਲ ਪੈਣ ਲੱਗ ਗਿਆ ਨਾ, ਇੰਨਾ ਪੈਸਾ ਲੈ ਲਓ ਯਾਰ, ਤੁਸੀਂ ਨਾ ਕੁੱਤੇ ਕੰਮ ਕਰੋ, ਤੁਹਾਡੇ ਮਗਰ ਈਡੀ ਨਾ ਆਵੇ।
ਹੂੰ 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 ਹੂੰ
ਤੁਸੀਂ ਜੇ ਕੁੱਤੇ ਕੰਮ ਨਹੀਂ ਕੀਤੇ, ਤੁਹਾਨੂੰ ਡਰ ਕਾਹਦਾ ਹੈ?
ਜਦੋਂ ਤੁਸੀਂ ਮਾੜੇ ਕੰਮ ਕੀਤੇ ਨੇ, ਪੰਜਾਬ ਨੂੰ ਵੇਚਿਆ ਹੈ, ਤੇ ਫੇਰ ਤਾਂ ਈਡੀ ਦਾ ਡਰ ਪੈਣਾ ਹੀ ਪੈਣਾ।
ਸਹੀ। ਹੂੰ।
ਤੁਹਾਨੂੰ ਅਸੀਂ ਇਸ ਕਰਕੇ ਲੋਕਾਂ ਨੇ ਜਿਤਾਇਆ ਸੀ ਕਿ ਤੁਸੀਂ ਗਲਤ ਕੰਮ ਕਰੋ, ਕੁੱਤੇ ਕੰਮ ਕਰੋ ਪੰਜਾਬ ਦੇ ਅੰਦਰ ਬਹਿ ਕੇ।
ਸਹੀ ਹੈ।
ਸੋ ਮੈਂ ਭਾਜਪਾ ਨੂੰ ਵੀ ਕਹੂੰਗਾ, ਉਹਨਾਂ ਦਾ ਫਰਜ਼ ਵੀ ਬਣਦਾ, ਜਿਹੜੇ ਵਿਕੇ ਨੇ ਇਹਨਾਂ ਨੂੰ ਪੈਸੇ ਦੇ ਕੇ ਮਗਰੋਂ ਪਾਸੇ ਲਾ ਦਿਓ। ਜੇ ਸਾਡੇ ਤੁਸੀਂ ਇਹੀ ਮੜਨੇ ਨੇ ਤੇ ਫਿਰ ਅਸੀਂ ਇਹਨਾਂ ਤੇ ਕਰਾਉਣਾ ਕੀ, ਤੁਹਾਨੂੰ ਵੋਟ ਕਿਵੇਂ ਪਏਗੀ ਪੰਜਾਬ ਤੇ ਕਿਤੇ ਬਾਹਰਲੇ ਸੂਬਿਆਂ 'ਚ?
ਹੂੰ।
ਜਿਹੜੇ ਬੰਦੇ ਅੱਜ ਵਿਕੇ ਨੇ, ਭਾਜਪਾ ਨੂੰ ਸੋਚਣਾ ਚਾਹੀਦਾ ਹੈ, ਆਉਣ ਵਾਲੇ ਸਮੇਂ 'ਚ ਤੁਹਾਨੂੰ ਵੀ ਇਹ ਵੇਚ ਕੇ ਤੁਹਾਨੂੰ ਵੀ ਬਰਬਾਦ ਕਰਕੇ ਜਾਣਗੇ।
ਹੂੰ।
ਕੱਲ ਨੂੰ ਇਹਨਾਂ ਨੂੰ ਕੋਈ, ਮੈਂ ਤਾਂ ਸਿੱਧੀ ਗੱਲ ਕਹਿਣਾ, ਕੱਲ ਨੂੰ ਚਾਈਨਾ ਅਮਰੀਕਾ ਕੋਈ ਪੈਸਾ ਦੇ ਦੇ ਇਹਨਾਂ ਨੂੰ, ਇਹਨਾਂ ਦੀ ਕੀ ਤਸੱਲੀ ਹੈ?
ਇਹ ਤਾਂ ਭਾਰਤ ਦੇ ਖਿਲਾਫ ਖੜੇ ਹੋ ਸਕਦੇ ਆ।
ਮੈਂ ਕਹਿੰਦਾ ਪੰਜਾਬ ਮਾਰ ਦੇਣਗੇ ਜੀ, ਭਾਰਤ ਨੂੰ ਛੱਡੋ, ਜਿਹਨੂੰ ਮਰਜ਼ੀ ਜ਼ਹਿਰ ਦੇ ਦੇਣਗੇ, ਇਹਨਾਂ ਦੀ ਕਿਹੜੀ ਗੱਲ ਹੈ ਇਹਨਾਂ ਬੰਦਿਆਂ ਦੀ?
ਹੂੰ।
ਜਿਹੜੇ ਬੰਦੇ ਅਹੁਦੇ ਦੇ ਤੇ ਪੈਸੇ ਦੇ ਲਾਲਚ ਜ਼ਮੀਰ ਵੇਚਦੇ ਨੇ, ਇਹ ਬੰਦੇ ਦਾ ਸਰਦਾਰ ਸਾਹਿਬ ਪੁਰਾਣੇ ਬੰਦੇ ਇਹਨਾਂ ਨੂੰ ਥੜੇ ਨਹੀਂ ਚੜਨ ਦਿੰਦੇ ਸੀ ਇਹੋ ਜਿਹੇ ਬੰਦਿਆਂ ਨੂੰ ਤਾਂ।
ਹੂੰ। ਹੂੰ ਹੂੰ ਹੂੰ।
ਸੋ ਬਹੁਤ ਘਿਨਾਉਣੀ ਹਰਕਤ ਹੈ।
ਫਿਰ ਇਹ ਕਨਫਿਊਜ਼ਨ ਚ ਹੋ ਗਏ ਲੋਕ, ਫਿਰ ਹੁਣ ਕਿੱਧਰ ਜਾਣਗੇ 24 ਵਾਲੇ ਇਲੈਕਸ਼ਨ ਚ? ਉਹ ਕੀ ਸੋਚ ਕੇ ਵੋਟ ਪਾਉਣਗੇ ਵੀ ਕਿਹਨੂੰ ਪਾਈਏ, ਇਹਦਾ ਕੀ ਪਤਾ ਕੱਲ ਨੂੰ ਵਿਕ ਜੇ।
ਦੇਖੋ ਨਹੀਂ, ਇਹ ਹੁਣ ਮੇਰੇ ਦੇਖਣ ਚ ਪਾਰਟੀ ਬੇਸ ਤੇ ਨਹੀਂ ਪੈਣੀ ਚਾਹੀਦੀ।
ਹੂੰ।
ਪਾਰਟੀਆਂ ਸਾਰੀਆਂ ਵੇਖ ਲਈਆਂ ਨੇ, ਹੁਣ ਕੈਂਡੀਡੇਟ ਵੇਖ ਕੇ ਵੋਟ ਪਏਗੀ।
ਕਿਹਦੇ ਬੇਸ ਤੇ? ਹੂੰ।
ਹੁਣ ਤਾਂ ਇਹ ਹੈ ਕਿ ਬੰਦਾ ਵਿਕਿਆ ਜਾਂ ਨਹੀਂ ਵਿਕਿਆ। ਜਿਹੜਾ ਇੰਨੇ ਝੱਖੜ ਚ ਨਹੀਂ ਵਿਕਿਆ, ਸ਼ਾਇਦ ਅੱਗੇ ਨਾ ਵਿਕੇ,
ਹੂੰ। ਹੂੰ।
ਕਿਉਂਕਿ ਮਾੜੀਆਂ ਜ਼ਮੀਰਾਂ ਵਾਲੇ ਤਾਂ ਮਾਰਨੇ ਪਹਿਲਾਂ ਦਫਾ ਕਰਨੇ ਪੈਣਗੇ, ਇਹਨਾਂ ਤੋਂ ਕਰਾਉਣਾ ਸੀ ਕੀ ਇਹਨਾਂ ਤੋਂ?
ਹੂੰ।
ਜਿਹੜੀ ਪਾਰਟੀ ਨੂੰ ਪੰਜਾਬ 'ਚ ਹਮਲੇ ਕਰ ਰਹੀ ਹੈ, ਕਿਸਾਨ ਉੱਥੇ ਰੁਲੀ ਜਾਂਦੇ ਨੇ, ਕਿਸਾਨਾਂ ਤੇ ਗੋਲੀ ਚਲਾ ਦਿੱਤੀ ਗਈ ਹੈ, ਅੱਜ ਤੱਕ ਕੋਈ ਬੰਦਾ ਅਰੈਸਟ ਨਹੀਂ ਹੋਇਆ ਹੈ।
ਹੂੰ।
ਇਹ ਤੁਹਾਨੂੰ ਸ਼ਰਮ ਆਈ ਤੁਹਾਡੇ ਲੀਡਰਾਂ ਨੂੰ ਕਿਸੇ ਨੂੰ?
ਹੂੰ।
ਜਦੋਂ ਅਸੀਂ ਤੁਹਾਨੂੰ ਕਹਾਂਗੇ ਕਿ ਭਾਈ ਹੁਣ ਰਲ ਜਾਓ, ਹੁਣ ਲੋਕ ਮਰਦੇ ਨੇ, ਤੁਹਾਨੂੰ ਕਿਸੇ ਪਬਲਿਕ ਨੇ ਇਕੱਠੇ ਹੋ ਕੇ ਕਿਹਾ?
ਸਹੀ ਸਹੀ ਸਹੀ।
ਤੁਸੀਂ ਲੋਕਾਂ ਤੋਂ ਪੁੱਛਿਆ?
ਹੂੰ।
ਤੁਸੀਂ ਮੂੰਹ ਚੁੱਕ ਕੇ ਅੱਡ ਅੱਡ ਪਾਰਟੀਆਂ 'ਚ ਜਾਈ ਜਾਂਦੇ ਹੋ, ਪੰਜਾਬ ਦਾ ਖਾਤਮਾ ਕਰਨ ਲੱਗੇ ਹੋ ਤੁਸੀਂ, ਪੰਜਾਬ ਨੂੰ ਬਰਬਾਦ, ਪੰਜਾਬ ਨੂੰ ਸਰੈਂਡਰ ਕਰਨ ਲੱਗੇ ਹੋ ਤੁਸੀਂ, ਤੁਹਾਨੂੰ ਸ਼ਰਮ ਆਈ?
ਹੂੰ। ਹੂੰ।
ਸੋ ਮੈਂ ਅੱਗੇ ਵੀ ਇਹ ਗੱਲ ਕਹਿਣਾ ਨਾ, ਪੰਜਾਬ ਵਰਗਾ ਸੂਬਾ ਕੋਈ ਨਹੀਂ, ਪਰ ਪੰਜਾਬ ਦਾ ਭੱਠਾ ਸਾਡੇ ਪੱਗਾਂ ਵਾਲਿਆਂ ਨੇ ਬੇੜਾ ਗਰਕ ਕੀਤਾ।
ਹੂੰ।
ਪੰਜਾਬ ਮਰਦਾ ਨਹੀਂ ਸੀ ਜ਼ਿੰਦਗੀ 'ਚ।
ਹੂੰ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੰਨੀ ਵੱਡੀ ਕੁਰਬਾਨੀ ਕੀਤੀ, ਪਰ ਇਹਨਾਂ ਸਾਡੇ ਪੱਗਾਂ ਵਾਲਿਆਂ ਨੇ, ਇਹਨਾਂ ਲੀਡਰਾਂ ਨੇ ਸਾਡਾ ਭੱਠਾ ਬਹਾ ਕੇ ਰੱਖਤਾ ਇਹਨਾਂ।
ਹੂੰ।
ਹਾਂਜੀ,
ਠੀਕ ਹੈ, ਬਹੁਤ ਬਹੁਤ ਧੰਨਵਾਦ ਖਾਰਾ ਸਾਹਿਬ ਜਾਣਕਾਰੀ ਦੇਣ ਲਈ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।